ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਗੁਰਮੇਜ ਸਿੰਘ ਸਹੋਤਾ। ਸੋ ਦੋਸਤੋ, ਅੱਜ ਪਹੁੰਚੇ ਹਾਂ ਜੀ ਪਿੰਡ ਕੂਕਾ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਸ਼ਾਇਦ ਤੁਸੀਂ ਵੀ ਜਾਣਦੇ ਹੋਗੇ ਕਿ ਰੱਬੀ ਰੂਹ, ਰੱਬੀ ਆਤਮਾ ਕੈਪਟਨ ਬਾਬਾ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਸਰੀਰਕ ਤੌਰ ਤੇ ਸੰਨ ਉੱਨੀ ਸੌ ਪੈਂਹਠ ਤੋਂ ਭਰਤੀ ਹੋ ਕੇ ਢਾਈ ਕੁ ਸਾਲ ਆਰਮੀ ਦੀ ਨੌਕਰੀ ਕੀਤੀ, ਉਸ ਤੋਂ ਬਾਅਦ ਇਸ ਦੁਨੀਆ ਨੂੰ ਛੱਡ ਗਏ। ਛੱਡਣ ਤੋਂ ਬਾਅਦ ਅੱਜ ਵੀ ਉੱਨੀ ਸੌ ਅਠਾਹਠ ਤੋਂ ਲੈ ਕੇ ਉਹਨਾਂ ਦੀ ਆਤਮਾ ਚੀਨ ਦੇ ਬਾਰਡਰ ਤੇ, ਨਥੂਲਾ ਬਾਰਡਰ ਜਿਸ ਨੂੰ ਬੋਲਿਆ ਜਾਂਦਾ, ਨਥੂਲਾ ਪਾਸ ਸਿੱਕਮ ਦੇ ਵਿੱਚ ਅੱਜ ਵੀ ਡਿਊਟੀ ਕਰ ਰਹੇ ਨੇ। ਉਹਨਾਂ ਦੀ ਡਿਊਟੀ ਨੂੰ ਵੇਖਦਿਆਂ ਹੋਇਆਂ ਭਾਰਤੀ ਫੌਜ ਨੇ ਉਹਨਾਂ ਨੂੰ ਬਕਾਇਦਾ ਸਾਰੇ ਰੈਂਕ ਦਿੱਤੇ ਨੇ ਅਤੇ ਅੱਜ ਵੀ ਉਹ ਆਪਣੀ ਡਿਊਟੀ ਕਰ ਰਹੇ ਨੇ। ਜਿਸ ਟਾਈਮ ਉਹ ਇਸ ਦੁਨੀਆ ਤੋਂ ਗਏ, ਸਿਪਾਹੀ ਰੈਂਕ ਸੀ, ਅਤੇ ਅੱਜ ਕੈਪਟਨ ਰੈਂਕ ਉਹਨਾਂ ਨੂੰ ਲੱਗਾ ਹੋਇਆ ਹੈ, ਰਾਸ਼ਟਰਪਤੀ ਰੈਂਕ ਲੱਗਾ ਹੋਇਆ, ਕਿਉਂ ਫੌਜ ਨੇ ਮੰਨ ਕੇ ਰੈਂਕ ਵੀ ਦਿੱਤੇ ਨੇ। ਸੋ ਦੋਸਤੋ, ਉਹਨਾਂ ਦੀ ਹਰ ਸਾਲ ਇਹਨਾਂ ਦੇ ਜੱਦੀ ਪਿੰਡ ਕੂਕਾ ਵਿਖੇ ਸਾਲਾਨਾ ਬਰਸੀ ਮਨਾਈ ਜਾਂਦੀ ਹੈ ਅਤੇ ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਜੋ ਸ਼ੁਰੂ ਹੋਈ ਹੈ। ਚਾਰ ਅਕਤੂਬਰ ਨੂੰ ਬਾਬਾ ਜੀ ਦੀ ਬਰਸੀ ਹੈ। ਚਾਰ ਅਕਤੂਬਰ ਤੱਕ ਲਗਾਤਾਰ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਚੱਲਦੇ ਰਹਿਣੇ ਨੇ, ਚਾਰ ਨੂੰ ਭੋਗ ਪੈਣੇ ਨੇ। ਉਸ ਤੋਂ ਬਾਅਦ ਵੀ ਅਖੰਡ ਪਾਠ ਸਾਹਿਬ ਇੱਥੇ ਉਹਨਾਂ ਦੇ ਨਾਂ ਦਾ ਜੋ ਗੁਰਦੁਆਰਾ ਹੈ, ਉਹਨਾਂ ਦੇ ਸਥਾਨ ਦੇ ਉੱਤੇ ਚੱਲਦੇ ਰਹਿੰਦੇ ਨੇ। ਅਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਅੱਜ ਜੋ ਤਰੀਕ ਤੀਹ ਤੀਹ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਜੋ ਭੋਗ ਪਾਏ ਗਏ, ਇਸ ਤੋਂ ਬਾਅਦ ਫਿਰ ਦੁਬਾਰਾ ਅਖੰਡ ਪਾਠ ਸਾਹਿਬ ਰੱਖੇ ਗਏ। ਚਾਰ ਤੱਕ ਲਗਾਤਾਰ ਲੜੀ ਚੱਲ ਰਹੀ ਹੈ। ਅਤੇ ਆਓ ਇੱਥੋਂ ਦਾ ਮਾਹੌਲ ਥੋੜ੍ਹਾ ਜਿਹਾ ਤੁਹਾਡੇ ਨਜ਼ਰ ਅੰਦਾਜ਼ ਕਰਦੇ ਹਾਂ ਅਤੇ ਆਓ ਵਿਖਾਉਂਦੇ ਹਾਂ ਇਸ ਟਾਈਮ ਦੀਆਂ ਕੁਛ ਲਾਈਵ ਤਸਵੀਰਾਂ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਚੱਲ ਰਹੇ ਨੇ, ਲੰਗਰ ਪ੍ਰਸ਼ਾਦੇ ਵੀ ਚੱਲ ਰਹੇ ਨੇ ਅਤੇ ਸੰਗਤ ਦੂਰੋਂ ਨੇੜਿਓਂ, ਆਰਮੀ ਤੋਂ ਇਲਾਵਾ ਵੀ ਹੋਰ ਵੀ ਨਗਰ ਦੇ ਆਸ-ਪਾਸ ਦੇ ਲੋਕ ਜਿੰਨੇ ਵੀ ਜੋ ਇੱਥੇ ਮੰਨਤ ਮੰਗਦੇ ਨੇ, ਬਾਬਾ ਜੀ ਤੋਂ ਆਪਣੀ ਅਰਦਾਸ ਬੇਨਤੀ ਕਰਾਉਂਦੇ ਨੇ, ਉਹਨਾਂ ਦੀ ਪੂਰੀ ਹੁੰਦੀ ਹੈ ਅਤੇ ਉਹ ਆਪਣੀ ਖੁਸ਼ੀ ਦੇ ਵਿੱਚ ਕੋਈ ਸੁੱਖਣਾ ਦੇ ਤੌਰ 'ਤੇ ਅਖੰਡ ਪਾਠ ਸਾਹਿਬ ਜੋ ਕਰਾਉਂਦੇ ਨੇ। ਅਤੇ ਆਓ ਸੰਗਤਾਂ ਨੂੰ ਵਿਖਾਉਂਦੇ ਹਾਂ ਇਸ ਵੇਲੇ ਦੀਆਂ ਕੁਛ ਲਾਈਵ ਤਸਵੀਰਾਂ, ਸੋ ਭੋਗ ਦੇ ਸਮੇਂ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਅਤੇ ਅੱਗੇ ਚਾਰ ਅਕਤੂਬਰ ਨੂੰ ਫਿਰ ਮਿਲਦੇ ਹਾਂ ਬਰਸੀ ਵਾਲੇ ਦਿਨ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨਾ।
ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਤਰਨਾ ਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ, ਔਰ ਜਾਤ ਹੈ ਬੀਤ।
ਬਿਰਦ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਤਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ।
ਪਤਿ ਉਦਾਰਨ ਪੈ ਹਰਨ, ਹਰਿ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਣੀਐ, ਸਦਾ ਬਸਤ ਤੁਮ ਸਾਥ।
ਤਨ ਤਨ ਜੇ ਤੋ ਕੋ ਦਿਓ, ਤਾ ਸਿਉ ਨਿਉ ਨ ਕੀਨ।
ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ।
ਤਨ ਤਨ ਸੰਪੈ ਸੁਖ ਦਿਓ, ਹਰਿ ਜੇਲੀ ਕੇ ਤਾਮ।
ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਇ ਕੋਏ।
ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ।
ਜੇ ਸਿਮਰਤ ਗਤ ਪਈਐ, ਤੇ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤ।
ਪੰਜ ਤਤ ਕੋ ਤਨ ਰਚਿਓ, ਜਾਣੋ ਚਤੁਰ ਸੁਜਾਨ।
ਜਿਹ ਦੇਵ ਭਜੋ ਨਾਨਕਾ, ਨੀਨ ਕਾਹੇ ਮੈਂ ਮਾਨ।
ਕਟ ਕਟ ਮੈਂ ਹਰਿ ਜੂ ਬਸੈ, ਸੰਤਨ ਗਇਓ ਪੁਕਾਰ।
ਕਹੋ ਨਾਨਕ ਤੇ ਭਜ ਮਨਾ, ਪਉ ਨਿਧ ਉਤਰੇ ਪਾਰ।
ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ।
ਕਹੋ ਨਾਨਕ।